ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ ਕੁਛ ਐਦਾਂ ਦੀ ਸੁਪਰਨੈਚੁਰਲ ਤਾਕਤ ਹੋਵੇ ਕਿ ਤੁਹਾਡੇ ਸਭ ਦੁੱਖਾਂ ਤੋਂ ਤੁਹਾਨੂੰ ਨਿਜਾਤ ਮਿਲ ਜਾਏ, ਸਭ ਸਮੱਸਿਆਵਾਂ ਦਾ ਹੱਲ ਹੋ ਜਾਏ? ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਇੱਕ ਅਦਭੁਤ ਤੇ ਦਿਲਚਸਪ ਵੀਡੀਓ। ਬਣੇ ਰਹਿਣਾ ਮੇਰੇ ਨਾਲ ਅੰਤ ਤੱਕ, ਕਿਉਂਕਿ ਮੇਰੀ ਵੀਡੀਓ ਹੈ, ਮੈਂ ਤੁਹਾਨੂੰ ਦੱਸਾਂਗੀ ਤੁਹਾਡੀ ਰਾਸ਼ੀ ਅਨੁਸਾਰ ਇੱਕ ਅਜਿਹਾ ਬੀਜ ਮੰਤਰ ਜੋ ਕਰਕੇ ਤੁਸੀਂ ਤਰ ਜਾਓਗੇ। ਜੇ ਤੁਸੀਂ ਸੱਚੇ ਮਨ ਨਾਲ ਕਰ ਲਿਆ ਤਾਂ ਦੇਖਣਾ ਕਿਸ ਤਰ੍ਹਾਂ ਤੁਹਾਡੇ ਜੀਵਨ ਵਿੱਚ ਆ ਚੁੱਕੀਆਂ ਜਿੰਨੀਆਂ ਵੀ ਘਟਨਾਵਾਂ ਦੁਰਘਟਨਾਵਾਂ 'ਚ ਬਦਲੀਆਂ, ਜਿੰਨੀਆਂ ਵੀ ਸਮੱਸਿਆਵਾਂ ਤੁਹਾਨੂੰ ਆਪਣੇ ਜਾਲ 'ਚ ਫਸਾ ਕੇ ਤਹਿਸ ਨਹਿਸ ਕਰ ਚੁੱਕੀਆਂ, ਉਹ ਵਨ ਬਾਏ ਵਨ ਉਹਨਾਂ ਤੋਂ ਤੁਸੀਂ ਰਿਕਵਰ ਰਿਕਵਰੀ ਤੁਹਾਡੀ ਹੁੰਦੀ ਜਾਏਗੀ। ਯਕੀਨ ਮੰਨੋ, ਮੈਂ ਦੇਣ ਜਾ ਰਹੀ ਹਾਂ ਬੀਜ ਮੰਤਰ ਤੁਹਾਡੀ ਰਾਸ਼ੀ ਅਨੁਸਾਰ ਕਿਹੜੇ ਆ। ਤੇ ਜਦੋਂ ਕਿਸੇ ਖਜ਼ਾਨੇ ਦੀ ਐਡੀ ਅਨਮੋਲ ਚਾਬੀ ਤੁਹਾਨੂੰ ਮਿਲ ਜਾਏ ਤਾਂ ਤੁਹਾਨੂੰ ਭਲਾ ਹੋਰ ਕੀ ਚਾਹੀਦਾ ਆ? ਅਸਲ 'ਚ ਨਾ ਮੈਂ ਸਟੈਪ ਬਾਏ ਸਟੈਪ ਦੱਸਣਾ ਆ, ਸ਼ੁਰੂ ਤੋਂ ਅਖੀਰ ਤੱਕ ਵੀਡੀਓ ਦੇਖਣੀ ਪੈਣੀ ਆ। ਆਪਣੀ ਰਾਸ਼ੀ ਸੁਣ ਕੇ ਨਾ ਗਵਾ ਲਿਓ, ਕਿਉਂਕਿ ਮੈਂ ਵਿਧੀ ਵੀ ਦੱਸਣੀ ਆ, ਮੈਂ ਤੁਹਾਨੂੰ ਜਪਣ ਦਾ ਢੰਗ ਦੱਸਣਾ ਹੈ, ਮੈਂ ਤੁਹਾਨੂੰ ਦੱਸਣਾ ਹਵਨ ਸਮੱਗਰੀ, ਹਵਨ ਕੁੰਡ ਚਾਹੀਦਾ, ਮੈਂ ਤੁਹਾਨੂੰ ਦੱਸਣਾ ਕਿਹੜੇ ਸ਼ਬਦ ਦੀ ਕਿਹੜੀ ਧੁਨੀ ਦੀ ਵਰਤੋਂ ਕਰਨੀ ਹੈ, ਕਿਹੜੀ ਦੀ ਨਹੀਂ, ਸੁਚੇਤ ਪੱਧਰ ਤੇ, ਕਿਉਂਕਿ ਬੀਜ ਮੰਤਰ ਕਈ ਤਰ੍ਹਾਂ ਦੇ ਆ। ਮੈਂ ਤੁਹਾਨੂੰ ਦੱਸਦੀ ਹਾਂ, ਸਬਰ ਰੱਖੋ, ਆ ਜਾਓ ਮੇਰੇ ਨਾਲ। ਅਸਲ 'ਚ ਨਾ ਬੀਜ ਮੰਤਰ ਇੱਕ ਸ਼ਬਦ ਜਾਂ ਛੋਟੀ ਧੁਨੀ ਹੁੰਦੀ ਹੈ ਜੋ ਉਸ ਗ੍ਰਹਿ ਦੀ ਚੁੰਬਕੀ ਤਰੰਗ ਦਾ ਪ੍ਰਤੀਕ ਹੁੰਦਾ ਹੈ। ਕੀ ਹਰ ਮਨੁੱਖ ਬੀਜ ਮੰਤਰ ਦੀ ਇੱਕ ਮਾਲਾ ਰੋਜ਼ਾਨਾ ਕਰ ਸਕਦਾ ਹੈ? ਪਹਿਲਾ ਸਵਾਲ, ਹਾਂ, ਹਰ ਹਾਲਤ, ਪਰ ਸ਼ਰਧਾ, ਸ਼ੁੱਧਤਾ ਤੇ ਸਹੀ ਉਚਾਰਨ ਨਾਲ। ਬੀਜ ਮੰਤਰਾਂ ਦੇ ਵਿੱਚ ਅਗਨੀ ਤੱਤ ਤੇ ਆਕਾਸ਼ ਤੱਤ ਆਦਿ ਧੁਨੀਆਂ ਜੋੜੀਆਂ ਜਾਂਦੀਆਂ ਹਨ, ਪਰ ਇਹ ਹਰ ਮੰਤਰ ਲਈ ਜ਼ਰੂਰੀ ਨਹੀਂ। ਅਗਨੀ ਤੱਤ ਜਦੋਂ ਅਸੀਂ ਫਟ ਬੋਲਦੇ ਹਾਂ ਤੇ ਆਕਾਸ਼ ਤੱਤ ਜਦੋਂ ਅਸੀਂ ਸਵਾਹਾ ਬੋਲਦੇ ਹਾਂ। ਕਾਹਲੇ ਨਹੀਂ ਪੈਣਾ, ਹਰ ਗੁੰਝਲ ਦਾ ਹੱਲ ਮੈਂ ਤੁਹਾਨੂੰ ਖੋਲ੍ਹ ਕੇ ਦੱਸਣਾ ਹੈ। ਫਟ ਦਾ ਅਰਥ ਹੈ ਰੱਖਿਆ ਜਾਂ ਨਾਸ਼ਕ ਤਾਕਤ। ਇਹ ਉਹਨਾਂ ਮੰਤਰਾਂ 'ਚ ਸ਼ਬਦ ਜਾਂ ਧੁਨੀ ਆਉਂਦੀ ਹੈ ਜੋ ਨੈਗੇਟਿਵਿਟੀ ਊਰਜਾ ਤੋਂ ਤੁਹਾਨੂੰ ਬਚਾਉਂਦੇ ਆ, ਤੁਹਾਡੀ ਸੈਲਫ ਪ੍ਰੋਟੈਕਸ਼ਨ, ਫਟ। ਤੇ ਸਵਾਹਾ ਦਾ ਅਰਥ ਹੈ ਅਰਪਣ ਕਰਨਾ। ਇਹ ਹਵਨ ਦੇ ਸਮੇਂ ਵਰਤਿਆ ਜਾਂਦਾ ਹੈ ਸ਼ਬਦ ਜਾਂ ਧੁਨੀ, ਜਦੋਂ ਅੱਗ ਦੇ ਵਿੱਚ ਹਵਨ ਸਮੱਗਰੀ ਜਾਂ ਕੁਝ ਵੀ ਹੋਰ ਧਾਰਮਿਕ ਚੀਜ਼ ਅਰਪਣ ਕੀਤੀ ਜਾਂਦੀ ਹੈ। ਸੋ ਦੋਨਾਂ ਸ਼ਬਦਾਂ ਦਾ ਅਰਥ ਤੁਹਾਨੂੰ ਪਤਾ ਲੱਗ ਗਿਆ। ਐਵੇਂ ਨਾ YouTube ਤੋਂ ਦੇਖ ਦੇਖ ਕੇ ਫਟ ਤੇ ਸਵਾਹਾ ਵਾਲੇ ਬੀਜ ਮੰਤਰ ਕਰਨ ਲੱਗ ਪਿਓ, ਤਬਾਹੀ ਤੱਕ ਮੱਚ ਜਾਂਦੀ ਹੈ। ਜਰਾ ਜਿੰਨੇ ਵੀ ਕਿਸੇ ਸ਼ਬਦਿਕ ਧੁਨੀ ਦੀ ਗਲਤ ਉਚਾਰਨ ਤੁਸੀਂ ਕਰ ਬੈਠੇ ਤਾਂ ਆਪਣੀ ਜ਼ੁਬਾਨ ਤੋਂ। ਮੈਂ ਤੁਹਾਨੂੰ ਸੁਚੇਤ ਕਰਨ ਲੱਗੀ ਹਾਂ, ਮੈਂ ਤੁਹਾਨੂੰ ਡਰਾਉਂਦੀ ਨਹੀਂ, ਮੈਂ ਅਵੇਅਰ ਕਰਨ ਲੱਗੀ ਹਾਂ।
ਕੀ ਹਵਨ ਸਮੱਗਰੀ ਜਾਂ ਹਵਨ ਕੁੰਡ ਜ਼ਰੂਰੀ ਹੋਏਗਾ ਜੋ ਬੀਜ ਮੰਤਰ ਮੈਂ ਤੁਹਾਨੂੰ ਤੁਹਾਡੀ ਰਾਸ਼ੀ ਅਨੁਸਾਰ ਦੱਸਣ ਜਾ ਰਹੀ ਹਾਂ? ਨਹੀਂ, ਕਿਉਂਕਿ ਮੈਂ ਰੋਜ਼ਾਨਾ ਜਪ ਲਈ ਬੀਜ ਮੰਤਰ ਦੇਣਾ ਹੈ ਤੇ ਰੋਜ਼ਾਨਾ ਜਪ ਲਈ ਹਵਨ ਸਮੱਗਰੀ ਜਾਂ ਹਵਨ ਕੁੰਡ ਜ਼ਰੂਰੀ ਨਹੀਂ ਹੈ। ਹਵਨ ਜਿਹੜਾ ਆ ਨਾ, ਉਹ ਇੱਕ ਵਿਸ਼ੇਸ਼ ਅਨੁਸ਼ਠਾਨ ਹੁੰਦਾ ਆ ਜਦੋਂ ਕਿਸੇ ਗ੍ਰਹਿ ਸ਼ਾਂਤੀ ਜਾਂ ਵਿਸ਼ੇਸ਼ ਸਾਧਨਾ ਅਸੀਂ ਕੋਈ ਕਰ ਰਹੇ ਹੋਈਏ। ਪਰ ਜਦੋਂ ਦਿਨਚਰਿਆ ਜਪ ਕਰਨਾ, ਭਾਵ ਮੈਂ ਇੱਕ ਮਾਲਾ ਕੱਢਣੀ ਜਾਂ ਦੋ ਮਾਲਾ ਕੱਢਣੀ ਹੈ, ਮਾਲਾ ਜਾਪ ਕਰਨਾ ਹੈ, ਤਾਂ ਫਿਰ ਇਹ ਕਦੇ ਵੀ ਹਵਨ ਸਮੱਗਰੀ ਜਾਂ ਹਵਨ ਕੁੰਡ ਲਾਜ਼ਮੀ ਨਹੀਂ ਹੁੰਦਾ। ਅਸਲ 'ਚ ਨਾ ਤੁਹਾਨੂੰ ਅਵੇਅਰਨੈਸ ਨਹੀਂ ਆ, ਤੁਸੀਂ YouTube ਦੀਆਂ ਹਲਕੀਆਂ ਫੁਲਕੀਆਂ ਸਸਤੀਆਂ ਲਾਲਚ ਵਾਲੀਆਂ ਵੀਡੀਓਜ਼ ਦੇਖ ਦੇਖ ਕੇ ਕਮਲੇ ਹੋਏ ਪਏ ਹੋ। ਬੀਜ ਮੰਤਰ ਦੇ ਤਿੰਨ ਮੂਲ ਰੂਪ ਨੇ, ਜਪ, ਹਵਨ ਤੇ ਤੰਤਰਿਕ ਸਾਧਨਾ ਵਿੱਚ ਫਰਕ ਦੱਸਣ ਲੱਗੀ ਹਾਂ ਬੀਜ ਮੰਤਰਾਂ ਦੀ। ਪਹਿਲਾ ਬੀਜ ਮੰਤਰ ਹੁੰਦਾ ਜਿਸ ਦਾ ਹੈ ਜਪ ਰੂਪ। ਇਹ ਬੀਜ ਮੰਤਰ ਦਾ ਸਭ ਤੋਂ ਸ਼ੁੱਧ ਤੇ ਆਤਮਿਕ ਰੂਪ ਹੈ। ਇਸ ਦੇ ਵਿੱਚ ਕੇਵਲ ਉਚਾਰਨ ਦੀ ਸ਼ਕਤੀ ਦੇ ਨਾਲ ਅਸੀਂ ਗ੍ਰਹਿ ਜਾਂ ਸੰਬੰਧਿਤ ਦੇਵੀ ਦੇਵਤਾ ਦੀ ਤਰੰਗ ਨੂੰ ਜਾਗਰਤ ਕਰ ਸਕਦੇ ਹਾਂ। ਸੋ ਮੈਂ ਜਿਹੜੇ ਬੀਜ ਮੰਤਰ ਦੱਸਣੇ ਆ ਉਹ ਇਸ ਕੈਟਾਗਰੀ ਦੇ ਬੀਜ ਮੰਤਰ ਹੋਣਗੇ, ਜਪ ਰੂਪ ਵਾਲੇ, ਜਿਹੜੇ ਆਤਮਿਕ ਸ਼ੁੱਧਤਾ ਲਈ ਹੋਣਗੇ। ਦੂਸਰਾ ਰੂਪ ਹੈ ਹਵਨ ਰੂਪ। ਇਸ ਰੂਪ ਦੇ ਵਿੱਚ ਸਵਾਹਾ ਜੋੜ ਕੇ ਮੰਤਰ ਅੱਗ ਦੇ ਅਰਪਣ ਲਈ ਵਰਤਿਆ ਜਾਂਦਾ ਹੈ। ਹਵਨ ਰੂਪ ਗ੍ਰਹਿ ਸ਼ਾਂਤੀ, ਆਤਮਿਕ ਸ਼ੁੱਧੀ ਤੇ ਯੱਗਿਆ ਕਰਮ ਲਈ ਹੁੰਦਾ ਹੈ। ਸੋ ਇਹ ਅਸੀਂ ਨਹੀਂ ਕਰਨਾ। ਤੀਸਰੀ ਕੈਟਾਗਰੀ ਹੈ ਤੰਤਰਿਕ ਰੂਪ। ਇਸ ਦੇ ਵਿੱਚ ਫਟ, ਨਮੋ, ਵਾਸ਼ਟ ਵਰਗੀਆਂ ਤਾਕਤਵਰ ਧੁਨੀਆਂ ਸ਼ਾਮਲ ਹੁੰਦੀਆਂ। ਇਹ ਰੂਪ ਬੀਜ ਮੰਤਰਾਂ ਦਾ ਜੋ ਹੈ, ਇਹ ਤੁਹਾਡੀ ਰੱਖਿਆ, ਸ਼ਕਤੀ ਜਾਗਰਤੀ ਜਾਂ ਨੈਗੇਟਿਵ ਊਰਜਾਵਾਂ ਦੇ ਨਾਸ਼ ਲਈ ਵਰਤਿਆ ਜਾਂਦਾ। ਆਪਾਂ ਇਹਨਾਂ ਨੂੰ ਵੀ ਨਹੀਂ ਕਰਨਾ। ਸੋ ਜਪ ਰੂਪ ਅਸਲ 'ਚ ਉਹ ਮੂਲ ਰੂਪ ਹੈ ਜਿਸ ਦੇ ਵਿੱਚ ਬੀਜ ਮੰਤਰ ਸਿਰਫ ਮਾਲਾ ਦੇ ਨਾਲ ਕਰਨਾ ਹੈ ਤੁਸੀਂ ਜਾਂ ਮਨ ਦੇ ਵਿੱਚ ਨਿਸ਼ਚੰਤ ਧੁਨੀਆਂ ਨਾਲ ਜਪਿਆ ਜਾਂਦਾ ਹੈ, ਅੰਤਰਮਨ 'ਚ ਅਜਪਾ ਜਪ ਚੱਲਦਾ ਹੈ। ਇਸ ਵਿੱਚ ਹਵਨ, ਸਵਾਹਾ ਜਾਂ ਫਟ ਆਦਿ ਉਪਕਰਨ ਜ਼ਰੂਰੀ ਬਿਲਕੁਲ ਵੀ ਨਹੀਂ ਹਨ। ਜਪ ਰੂਪ ਦੇ ਮੰਤਰਾਂ ਦਾ ਮਕਸਦ ਮਨੁੱਖ ਅੰਦਰ ਜ਼ਿੰਦਗੀ ਦੀ ਗ੍ਰਹਿ ਊਰਜਾ ਨੂੰ ਸਜਾਉਣਾ, ਆਪਣੇ ਅੰਦਰ ਸ਼ੁੱਧਤਾ ਵਧਾਉਣੀ, ਗ੍ਰਹਿ ਪ੍ਰਭਾਵਾਂ ਨੂੰ ਸੰਤੁਲਿਤ ਕਰਨਾ, ਜਿਸ ਦੇ ਨਾਲ ਜੀਵਨ ਦੇ ਵਿੱਚ ਸੁੱਖ, ਸਮਤੋਲਤਾ ਤੇ ਆਤਮਿਕ ਉત્ਥਾਨ ਹੁੰਦਾ ਹੈ। ਝਟਪਟ ਵਿਧੀ ਵਿਧਾਨ ਸੁਣ ਲਓ, ਕਿਉਂਕਿ ਬੀਜ ਮੰਤਰ ਹੁਣ ਮੈਂ ਦੱਸਣ ਜਾ ਰਹੀ ਹਾਂ ਰਾਸ਼ੀ ਵਾਈਜ਼। ਤੁਸੀਂ ਆਪਣੀ ਰਾਸ਼ੀ ਦੇ ਬੀਜ ਮੰਤਰ ਨੂੰ ਕਾਪੀ ਪੈਨ ਤੇ ਉਤਾਰ ਲੈਣਾ, ਸ਼ੁੱਧ ਹੋਣਾ ਚਾਹੀਦਾ। ਸੋ ਸਰਲ ਨਿਯਮ ਸਾਰੇ ਜਪਕਾਂ ਲਈ ਮੈਂ ਦੱਸਣ ਲੱਗੀ ਹਾਂ। ਹਰ ਰੋਜ਼ ਸਵੇਰੇ ਸੂਰਜ ਉੱਗਣ ਤੋਂ ਪਹਿਲਾਂ ਜਾਂ ਸ਼ਾਮ ਧੁੱਪ ਸਮਾਪਤੀ ਤੋਂ ਬਾਅਦ ਜਪ ਕਰਨਾ। ਦੇਖੋ, ਬਾਰਾਂ ਰਾਸ਼ੀਆਂ ਨੇ ਨਾ, ਬਾਰਾਂ ਰਾਸ਼ੀਆਂ ਲਈ ਜਿਹੜੇ ਵੀ ਸੰਬੰਧਿਤ ਚੰਦਰ ਰਾਸ਼ੀ ਅਨੁਸਾਰ ਬੀਜ ਮੰਤਰ ਮੈਂ ਦੱਸਣੇ ਆ, ਕੈਲਕੂਲੇਟਿਵਲੀ ਅਸਰਕਾਰਕ, ਕਾਰਗਰ। ਉਹਨਾਂ ਦਾ ਸਮਾਂ ਅਲੱਗ-ਅਲੱਗ ਆ, ਇਸ ਲਈ ਦੱਸਣਾ ਪੈ ਰਿਹਾ, ਨਹੀਂ ਤਾਂ ਮੈਂ ਕਹਿਣਾ ਸਵੇਰੇ ਕਰ ਲਓ। ਉਹਨਾਂ ਦਾ ਸਮਾਂ ਅਲੱਗ-ਅਲੱਗ ਹੈ, ਕੈਟੇਗਰਾਈਜ਼ ਕਰਨਾ ਪਏਗਾ। ਸੋ ਗ੍ਰਹਿ ਦੇ ਅਨੁਸਾਰ ਤੁਸੀਂ ਮਾਲਾ ਦੀ ਰੰਗ ਵੀ ਚੁਣਨਾ ਆ। ਮੰਗਲ ਲਈ ਲਾਲ ਚੰਦਨ ਦੀ ਮਾਲਾ ਹੁੰਦੀ ਹੈ ਤੇ ਚੰਦਨ ਲਈ ਮੋਤੀ ਦੀ ਮਾਲਾ ਹੁੰਦੀ। ਮੈਂ ਇਹ ਦੱਸ ਚੁੱਕੀ ਹਾਂ, ਮਣਕਿਆਂ ਬਾਰੇ ਵੀ ਮੈਂ ਵੀਡੀਓ ਬਣਾ ਚੁੱਕੀ ਹਾਂ। ਅਸਲ 'ਚ ਬੀਜ ਮੰਤਰ ਛੋਟਾ ਰੱਖਾਂਗੇ ਆਪਾਂ, ਤੁਸੀਂ ਵੀ ਛੋਟਾ ਹੀ ਰੱਖਣਾ, ਜਿਵੇਂ ਓਮ ਕਰੀਮ ਜਾਂ ਓਮ ਹਰੀਮ, ਇਹ ਸਭ ਤੋਂ ਪਾਵਨ ਰੂਪ ਹੈ, ਕਿਉਂਕਿ ਫਟ ਤੇ ਸਵਾਹਾ ਸਿਰਫ ਵਿਸ਼ੇਸ਼ ਹਵਨ ਜਾਂ ਤੰਤਰਿਕ ਸਾਧਨਾਂ ਵਿੱਚ ਹੀ ਵਰਤੇ ਜਾਣੇ ਆ। ਮਾਲਾ ਦੇ ਇੱਕ ਸੌ ਅੱਠ ਮਣਕਿਆਂ ਨੂੰ ਵਰਤਣਾ ਸੁਝਾਇਆ ਜਾਏਗਾ, ਪਰ ਜੇ ਨਾ ਮਿਲੇ ਤਾਂ ਤੁਸੀਂ ਸਤਾਈ ਮਣਕਿਆਂ ਵਾਲੀ ਮਾਲਾ ਲੈ ਸਕਦੇ ਹੋ ਜਾਂ ਚੁਰੰਜਾ ਮਣਕਿਆਂ ਵਾਲੀ ਮਾਲਾ ਵੀ ਲੈ ਸਕਦੇ ਹੋ। ਮੈਂ ਤੁਹਾਨੂੰ ਰਾਸ਼ੀ ਵਾਈਜ਼ ਮਣਕਿਆਂ ਦੀ ਗਿਣਤੀ ਵੀ ਦੱਸ ਚੁੱਕੀ ਹਾਂ, ਉਹ ਵੀ ਵੀਡੀਓ ਮੌਜੂਦ ਆ ਮੇਰੇ YouTube channel ਤੇ। ਜਦੋਂ ਤੁਸੀਂ ਬੀਜ ਮੰਤਰ ਦਾ ਜਪ ਸ਼ੁਰੂ ਕਰਨਾ ਆ ਤਾਂ ਦਿਸ਼ਾ ਜਿਹੜੀ ਹੈ ਉੱਤਰ ਜਾਂ ਪੂਰਬ ਦਿਸ਼ਾ ਵੱਲ ਮੂੰਹ ਕਰਨਾ ਸ੍ਰੇਸ਼ਟ ਮੰਨਿਆ ਜਾਏਗਾ। ਉਚਾਰਨ ਜਿਹੜਾ ਤੁਹਾਡਾ ਬੀਜ ਮੰਤਰ ਜਦੋਂ ਵੀ ਉਚਰਿਤ ਕਰਨਾ ਆ, ਬਹੁਤ ਆਰਾਮ ਨਾਲ, ਹੌਲੀ ਹੌਲੀ ਸਪਸ਼ਟ ਉਚਾਰਨ ਨਾਲ ਜਪਣਾ, ਫਾਹ ਨਹੀਂ ਵੱਢਣਾ। ਉਸ ਵੇਲੇ ਮਨ ਧੁਨੀ ਤੇ ਕੇਂਦਰਿਤ ਰਹਿਣਾ ਚਾਹੀਦਾ। ਅੰਤ ਦੇ ਵਿੱਚ ਜਪ ਜਦੋਂ ਖਤਮ ਹੋਣਾ, ਹਲਕਾ ਮੈਡੀਟੇਟ ਕਰੋ, ਅੱਖਾਂ ਇੱਕਦਮ ਨਹੀਂ ਖੋਲ੍ਹਣੀਆਂ, ਆਪਣੇ ਸਾਹਾਂ ਨੂੰ ਨਾਰਮਲ ਕਰਨਾ ਆ ਤੇ ਸ਼ੁਕਰਾਨਾ ਚਿੰਤਨ ਕਰਨਾ ਆ। ਜਪ ਦੌਰਾਨ ਮਨ ਦੇ ਵਿੱਚ ਸ਼ੁੱਧਤਾ, ਸੰਕਲਪ, ਨਿਰਭਰਤਾ ਬਣਾਈ ਰੱਖਣੀ ਪਏਗੀ। ਕਿਸੇ ਨੈਗੇਟਿਵ ਸੋਚ, ਡਰ ਜਾਂ ਸ਼ੰਕਾ ਦੇ ਨਾਲ ਜਪ ਕਰਨਾ ਹੀ ਨਹੀਂ, ਕਿਉਂਕਿ ਅਜਿਹਾ ਜਪ ਫਿਰ ਲਾਹੇਵੰਦ ਸਿੱਧ ਨਹੀਂ ਹੁੰਦਾ। ਕਿਸੇ ਵੀ ਹਵਨ ਕਿਰਿਆ, ਖਾਸ ਸਮੱਗਰੀ ਜਾਂ ਸਥਿਰ ਕੁੰਡ ਦੀ ਜ਼ਰੂਰਤ ਹੈ ਹੀ ਨਹੀਂ, ਕਿਉਂਕਿ ਸਾਡਾ ਮੇਨ ਫੋਕਸ ਕੀ ਆ? ਜਪ ਰੂਪ ਤੇ ਆ। ਸੋ ਮੇਰੇ ਬੀਜਾਂ ਦਾ ਮੇ ਜਿਹੜੇ ਬੀਜ ਮੰਤਰ ਮੈਂ ਦੱਸਣੇ ਆ, ਉਹਨਾਂ ਦਾ ਮੇਨ ਫੋਕਸ ਜਪ ਰੂਪ ਤੇ ਆ। ਇਸ ਲਈ ਸਾਨੂੰ ਹਵਨ ਕਿਰਿਆ, ਖਾਸ ਸਮੱਗਰੀ ਜਾਂ ਸਥਿਰ ਹਵਨ ਕੁੰਡ ਨਹੀਂ ਚਾਹੀਦਾ। ਤਿਆਰ ਹੋ ਜਾਓ ਮੇਖ ਰਾਸ਼ੀ ਵਾਲੇ। ਮੰਗਲ ਗ੍ਰਹਿ ਦਾ ਬੀਜ ਮੰਤਰ ਦੱਸਣ ਜਾ ਰਹੀ ਹਾਂ। ਤੁਹਾਡਾ ਬੀਜ ਮੰਤਰ ਕਰਨ ਦਾ ਸਮਾਂ ਸਵੇਰੇ ਸੂਰਜ ਉੱਗਣ ਤੋਂ ਪਹਿਲਾਂ ਜਾਂ ਫਿਰ ਹਰ ਮੰਗਲਵਾਰ ਸਵੇਰੇ। ਬੀਜ ਮੰਤਰ ਹੈ ਓਮ ਕ੍ਰੌਂ ਕ੍ਰੀਂ ਕ੍ਰੌਂ ਮੰਗਲਾਏ ਨਮः। ਵੈਦਿਕ ਸੁਝਾਅ ਨਾਲ ਮੈਂ ਦੇਣਾ ਆ। ਮੰਗਲ ਦੀ ਊਰਜਾ ਹਿੰਮਤ, ਜੋਸ਼ ਤੇ ਨਿਰਣੇ ਸ਼ਕਤੀ ਨਾਲ ਜੁੜੀ ਹੁੰਦੀ ਹੈ। ਮੰਗਲਵਾਰ ਨੂੰ ਜਦੋਂ ਤੁਸੀਂ ਬੀਜ ਮੰਤਰ ਸ਼ੁਰੂ ਕਰਨਾ, ਜਾਪ ਕਰਨਾ, ਲਾਲ ਰੰਗ ਦਾ ਗੁੜ, ਕਾਲਾ ਵੀ ਪੈ ਜਾਂਦਾ ਹੈ, ਲਾਲ ਗੁੜ ਦੀ ਡਲੀ ਤੇ ਗੁਲਾਬ ਦੇ ਜਲ ਹਨੂੰਮਾਨ ਜੀ ਦੇ ਅੱਗੇ ਚੜਾਉਣਾ ਹੈ। ਇਹ ਮੰਤਰ ਫਿਰ ਜਾਪ ਕਰੋਗੇ, ਇਹਦੇ ਨਾਲ ਮਨ 'ਚ ਉਤਸ਼ਾਹ ਜਾਗੇਗਾ, ਗੁੱਸੇ ਦੀ ਅੱਗ ਠੰਡੀ ਰਹੇਗੀ। ਇਸ ਇਹ ਜਿਹੜਾ ਜਪ ਆ ਤੁਹਾਡੇ ਲਈ ਇੰਨਾ ਲਾਹੇਵੰਦ ਹੈ, ਤੁਹਾਡਾ ਮਨ ਸ਼ਾਂਤ ਰਿਹਾ ਕਰੇਗਾ। ਬ੍ਰਿਖ ਰਾਸ਼ੀ ਦੀ ਵਾਰੀ ਆ ਗਈ। ਸ਼ੁੱਕਰ ਗ੍ਰਹਿ ਦਾ ਬੀਜ ਮੰਤਰ ਦੱਸਾਂਗੇ ਤੁਹਾਨੂੰ, ਰਾਸ਼ੀ ਸੁਆਮੀ ਦਾ ਬੀਜ ਮੰਤਰ ਦੱਸਣ ਲੱਗੀ ਹਾਂ। ਜਦੋਂ ਸੁਆਮੀ ਭਾਵ ਮਾਲਕ ਖੁਸ਼ ਆ, ਤੁਹਾਡੀ ਪੂਰੀ ਦੇਹ ਦਾ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰਆਂ ਤੱਕ ਸਮੁੱਚੇ ਵਜੂਦ ਦਾ ਰਾਸ਼ੀ ਸੁਆਮੀ ਦੱਸਣ ਲੱਗੀ ਹਾਂ। ਸੋ ਸ਼ੁੱਕਰ ਹੈ, ਸ਼ੁੱਕਰ ਗ੍ਰਹਿ ਦਾ ਬੀਜ ਮੰਤਰ ਸਮਾਂ ਤੁਹਾਡਾ ਸਵੇਰੇ ਸੂਰਜ ਉੱਗਣ ਤੋਂ ਪਹਿਲਾਂ ਜਾਂ ਫਿਰ ਸ਼ੁੱਕਰਵਾਰ ਦੀ ਸਮੇਤ ਸਵੇਰ ਨੂੰ। ਬੀਜ ਮੰਤਰ ਹੈ ਓਮ ਦ੍ਰਾਮ ਦ੍ਰੀਂ ਦ੍ਰੌਂ ਸ਼ੁਕਰਾਏ ਨਮः। ਵੈਦਿਕ ਸੁਝਾਅ ਤੁਹਾਡੇ ਲਈ, ਸ਼ੁੱਕਰ ਗ੍ਰਹਿ ਕਿਉਂਕਿ ਸੁੰਦਰਤਾ, ਪ੍ਰੇਮ, ਆਤਮਿਕ ਸੰਤੁਲਨ ਦਾ ਪ੍ਰਤੀਕ ਹੈ। ਸ਼ੁੱਕਰਵਾਰ ਨੂੰ ਤੁਸੀਂ ਜਦੋਂ ਬਹਿਣਾ ਹੈ ਬੀਜ ਮੰਤਰ ਦਾ ਜਪਮਾਲ ਕਰਨ, ਸਫੇਦ ਫੁੱਲ ਲੈਣਾ ਤੇ ਮਿਠਾਈ ਚਿੱਟੇ ਰੰਗ ਦੀ ਮਾਤਾ ਲਕਸ਼ਮੀ ਦੇ ਅੱਗੇ ਚੜਾਉਣੀ ਹੈ ਤੇ ਇਹ ਮੰਤਰ ਫਿਰ ਜਪਣਾ ਆ। ਇਸ ਮੰਤਰ ਦਾ ਫਾਇਦਾ ਇਹ ਹੋਏਗਾ, ਮਨ ਸ਼ਾਂਤ, ਜੀਵਨ 'ਚ ਸੁੱਖ ਸਮਰਿੱਧੀ। ਤੇ ਮੰਤਰ ਜਪ ਸਮੇਂ ਮਨ ਵਿੱਚ ਲਾਲਸਾ ਰੱਖ ਕੇ ਬੈਠਣਾ ਨਹੀਂ ਹੈ, ਫਲ ਦੀ ਆਸ ਰੱਖ ਕੇ ਨਹੀਂ ਬੈਠਣਾ ਕਿ ਮੈਨੂੰ ਆਹ ਚਾਹੀਦਾ, ਨਹੀਂ, ਸਮਰਪਿਤ ਭਾਵਨਾ ਨਾਲ। ਮਿਥੁਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਬੁੱਧ ਗ੍ਰਹਿ ਦਾ ਬੀਜ ਮੰਤਰ ਦੱਸਾਂਗੇ। ਸਮਾਂ ਰਹੇਗਾ ਬੁੱਧਵਾਰ ਸਵੇਰ ਜਾਂ ਦਿਨ ਚੜ੍ਹਦੇ ਸਮੇਂ, ਅਰਲੀ ਮਾਰਨਿੰਗ। ਬੀਜ ਮੰਤਰ ਹੈ ਓਮ ਬ੍ਰਾਮ ਬ੍ਰੀਮ ਰੌਮ ਬੁੱਧਾਏ ਨਮः। ਵੈਦਿਕ ਸੁਝਾਅ ਦੇਣ ਲੱਗੀ ਹਾਂ, ਬੁੱਧ ਗ੍ਰਹਿ ਬੁੱਧੀ, ਵਾਕ ਸ਼ਕਤੀ ਤੇ ਤਰਕ ਦਾ ਗ੍ਰਹਿ ਹੈ। ਬੁੱਧਵਾਰ ਨੂੰ ਹਰੇ ਪੱਤੇ ਵਾਲਾ ਫਲ, ਜਿਹੜੇ ਹਰੇ ਪੱਤੇ ਅਮਰੂਦ ਹੋ ਗਿਆ, ਹਰਾ ਸੇਬ ਵੀ ਆਉਂਦਾ ਆ, ਆਂਵਲਾ ਵੀ ਹੋ ਸਕਦਾ, ਕੁਛ ਵੀ, ਜਾਂ ਤਾਜ਼ਾ ਤੁਲਸੀ ਦਾ ਪੱਤਾ ਦੇ ਕੇ ਇਹ ਮੰਤਰ ਜਪ ਕਰਨਾ। ਅਖੰਡਿਤ ਤੁਲਸੀ ਦਾ ਪੱਤਾ ਲੈਣਾ, ਧੋ ਲੈਣਾ ਉਹਨੂੰ ਸ਼ੁੱਧ ਜਲ ਨਾਲ। ਇਸ ਦੇ ਨਾਲ ਵਿਚਾਰ ਸਾਫ਼ ਰਹਿਣਗੇ, ਬੋਲਣ 'ਚ ਮਿਠਾਸ ਆਏਗੀ। ਮੰਤਰ ਜਪਦਿਆਂ ਮੁਸਕਰਾਹਟ ਤੁਹਾਡੇ ਚਿਹਰੇ ਤੇ ਰਹਿਣੀ ਚਾਹੀਦੀ ਹੈ। ਕਿਉਂ? ਕਿਉਂਕਿ ਅਹਿਸਾਨ ਥੋੜ੍ਹਾ ਲਾਉਣਾ ਆ, ਮੈਂ ਆਪਣੇ ਰਾਸ਼ੀ ਸਵਾਮੀ ਨੂੰ ਰਿਝਾ ਰਹੀ ਹਾਂ, ਉਸ ਨੂੰ ਖੁਸ਼ ਕਰਨਾ, ਜੇ ਕੁਛ ਪ੍ਰਾਪਤ ਕਰਨਾ। ਕਰਕ ਰਾਸ਼ੀ ਦੀ ਵਾਰੀ ਆ ਗਈ। ਚੰਦਰ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੀ ਤੁਹਾਨੂੰ। ਸਮਾਂ ਤੁਹਾਡਾ ਸੋਮਵਾਰ ਸਵੇਰ ਜਾਂ ਰਾਤ ਨੂੰ ਵੀ ਕਰ ਸਕਦੇ ਹੋ, ਚੰਦਰਮਾ ਜਦੋਂ ਹੋਗਾ, ਚੰਦਰਮਾ ਚੰਦਰਮਾ ਦੀ ਚਾਨਣੀ। ਬੀਜ ਮੰਤਰ ਓਮ ਸ਼ਰਾਮ ਸ਼੍ਰੀਂ ਸ਼ਰੌਂ ਚੰਦਰਾਏ ਨਮः। ਵੈਦਿਕ ਸੁਝਾਅ ਤੁਹਾਡੇ ਲਈ, ਕਿਉਂਕਿ ਚੰਦਰ ਮਨ, ਭਾਵਨਾ ਤੇ ਸ਼ਾਂਤੀ ਦਾ ਪ੍ਰਤੀਕ ਹੈ। ਸੋਮਵਾਰ ਨੂੰ ਦੁੱਧ ਜਲ ਦੇ ਵਿੱਚ ਮਿਲਾ ਲੈਣਾ ਤੁਸੀਂ, ਚੰਦਰਮਾ ਵੱਲ ਅਰਪਿਤ ਕਰਨਾ, ਇਹ ਮੰਤਰ ਉਸ ਵੇਲੇ ਜਪਣਾ ਹੈ। ਇਹਦੇ ਨਾਲ ਮਨ ਦੀ ਚਿੰਤਾ ਘਟ ਜਾਣੀ ਹੈ, ਅੰਦਰੂਨੀ ਸ਼ਾਂਤੀ ਮਿਲਣੀ ਹੈ। ਜਪ ਸਮੇਂ ਬਹੁਤ ਸਲੋਲੀ ਸਲੋਲੀ ਤੁਸੀਂ ਸਵਾਸ ਲੈਣੇ ਨੇ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਸੂਰਜ ਗ੍ਰਹਿ ਦਾ ਮੰਤਰ ਦੱਸਾਂਗੀ। ਤੁਹਾਡਾ ਬੀਜ ਮੰਤਰ ਪੜ੍ਹਨ ਦਾ ਸਮੇਂ ਆ ਸੂਰਜ ਉੱਗਣ ਤੋਂ ਥੋੜ੍ਹਾ ਪਹਿਲਾਂ। ਸੂਰਜ ਉੱਗਿਆ ਨਾ ਹੋਵੇ, ਸੂਰਜ ਦੀ ਟਿੱਕੀ ਪੂਰਬ ਵੱਲ ਝਾਤੀ ਨਾ ਮਾਰਦੀ ਹੋਵੇ। ਬੀਜ ਮੰਤਰ ਹੈ ਓਮ ਹਰਾਮ ਹਰੀਮ ਹਰੌਂ ਸੂਰਿਆਏ ਨਮः। ਵੈਦਿਕ ਸੁਝਾਅ ਦੇਣ ਲੱਗੀ ਹਾਂ। ਸੂਰਜ ਗ੍ਰਹਿ ਆਤਮ ਵਿਸ਼ਵਾਸ, ਨੇਤਰਤਵ ਤੇ ਜੀਵਨ ਊਰਜਾ ਦਾ ਪ੍ਰਤੀਕ ਹੈ। ਸਵੇਰੇ ਉੱਗਦੇ ਸੂਰਜ ਨੂੰ ਨਮਸਕਾਰ ਕਰਦੇ ਹੋਏ ਮੰਤਰ ਜਪਣਾ ਆ। ਇਸ ਦੇ ਨਾਲ ਆਤਮਿਕ ਚਮਕ ਤੇ ਜੀਵਨ ਸ਼ਕਤੀ ਵਧਣੀ ਹੈ। ਜਪ ਸਮੇਂ ਮਨ ਦੇ ਵਿੱਚ ਪ੍ਰਮਾਤਮਾ ਦਾ ਸ਼ੁਕਰਾਨਾ ਵਾਲੀ ਭਾਵਨਾ ਰੱਖਣੀ ਹੈ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਬੁੱਧ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੀ ਹਾਂ। ਸਮਾਂ ਬੁੱਧਵਾਰ ਸਵੇਰ ਜਾਂ ਅਰਲੀ ਮਾਰਨਿੰਗ। ਬੀਜ ਮੰਤਰ ਹੈ ਓਮ ਰਾਮ ਬ੍ਰੀਮ ਰੋਮ ਬੁੱਧਾਏ ਨਮः।
ਵੈਦਿਕ ਸੁਝਾਅ ਇੱਕ ਨੋਟ ਕਰ ਲੈਣਾ, ਕਾਹਦੇ ਲਈ ਕਰਨ ਲੱਗੇ ਹੋ ਤੇ ਕੀ ਬੈਨੀਫਿਟ ਹੋਣਾ। ਵੈਦਿਕ ਸੁਝਾਅ ਦੇ ਵਿੱਚ ਬੁੱਧ ਗ੍ਰਹਿ ਬੁੱਧੀ ਤੇ ਨਿਰਣੈ ਸ਼ਕਤੀ ਨੂੰ ਮਜ਼ਬੂਤ ਕਰਦਾ ਆ। ਬੁੱਧਵਾਰ ਨੂੰ ਹਰੇ ਫਲ ਜਾਂ ਹਰੀ ਹਰੀ ਕੋਈ ਵੀ ਸਬਜ਼ੀ ਲੈ ਕੇ ਕਿਸੇ ਲੋੜਵੰਦ ਗਰੀਬ ਨੂੰ ਦਾਨ ਕਰ ਦੇਣੀ ਆ। ਫਿਰ ਇਹ ਮੰਤਰ ਜਪਣਾ ਆ। ਇਹਦੇ ਨਾਲ ਵਿਚਾਰ ਸਥਿਰ ਰਹਿਣਗੇ ਤੇ ਕੰਮ ਦੇ ਵਿੱਚ ਸਫਲਤਾ ਮਿਲੇਗੀ। ਜਪ ਸਮੇਂ ਮਨ ਭਟਕਣਾ ਨਹੀਂ ਚਾਹੀਦਾ। ਤੁਲਾ ਰਾਸ਼ੀ ਦੀ ਵਾਰੀ, ਸ਼ੁੱਕਰ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੀ ਆ। ਸਮਾਂ ਸ਼ੁੱਕਰਵਾਰ ਸਵੇਰ। ਬੀਜ ਮੰਤਰ ਹੈ ਓਮ ਦਰਾਮ ਦਰੀਮ ਦਰੋਂ ਸ਼ੁਕਰਾਏ ਨਮः। ਵੈਦਿਕ ਸੁਝਾਅ ਆ ਕਿ ਸ਼ੁੱਕਰ ਜਿਹੜਾ ਉਹ ਪ੍ਰੇਮ, ਸੁੰਦਰਤਾ ਤੇ ਸਮਰਸਤਾ ਦਾ ਗ੍ਰਹਿ ਆ। ਸ਼ੁੱਕਰਵਾਰ ਨੂੰ ਸਫੇਦ ਫੁੱਲ, ਮਿਠਾਈ ਮਾਂ ਲਕਸ਼ਮੀ ਦੇ ਅੱਗੇ ਭੇਟ ਕਰਨੀ ਆ। ਉਸ ਵੇਲੇ ਮੰਤਰ ਜਪਣਾ ਹੈ। ਸਮੱਗਰੀ ਨਾਲ ਰੱਖ ਲਓ ਨਾ, ਮੰਤਰ ਜਾਪ ਕਰ ਲਓ, ਸਮਾਪਤੀ ਤੋਂ ਬਾਅਦ ਉਹ ਸਮੱਗਰੀ ਦੇ ਦੇਣੀ ਹੈ। ਇਹਦੇ ਨਾਲ ਦਿਲ 'ਚ ਪ੍ਰੇਮ, ਮਨ 'ਚ ਸੰਤੁਲਨ ਬਣੇਗਾ। ਜਪ ਸਮੇਂ ਮਨ 'ਚ ਪਰਮਾਤਮਾ ਦਾ ਸ਼ੁਕਰਾਨਾ ਰੱਖਣਾ ਹੈ। ਵ੍ਰਿਸ਼ਚਿਕ ਰਾਸ਼ੀ ਦੀ ਵਾਰੀ ਆ ਗਈ। ਮੰਗਲ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੀ ਆ। ਸਮਾਂ ਮੰਗਲਵਾਰ ਸਵੇਰ, ਹਰ ਮੰਗਲਵਾਰ ਕਰ ਲਓ। ਬੀਜ ਮੰਤਰ ਓਮ ਕ੍ਰਾਮ ਕ੍ਰੀਂ ਕ੍ਰੌਮ ਮੰਗਲਾਏ ਨਮः। ਤੁਹਾਡੇ ਲਈ ਵੈਦਿਕ ਸੁਝਾਅ ਆ ਮੰਗਲ ਗ੍ਰਹਿ ਕਿਉਂਕਿ ਆਤਮਿਕ ਜੋਸ਼ ਤੇ ਅਦਮਯ ਹਿੰਮਤ ਦਿੰਦਾ, ਤੁਹਾਨੂੰ ਇੰਨਾ ਐਕਟਿਵਨੈਸ ਦਿੰਦਾ ਆ। ਸੋ ਮੰਗਲਵਾਰ ਨੂੰ ਲਾਲ ਗੁਲਾਬ ਦਾ ਜਲ ਬਣਿਆ ਹੋਵੇ, ਜਿਹੜਾ ਗੁਲਾਬ ਦਾ ਤਾਜ਼ਾ ਫੁੱਲ ਉਸ ਪਵਿੱਤਰ ਜਲ 'ਚ ਪਾ ਲਈਦਾ ਗੜ ਵਿੱਚ, ਹਨੂੰਮਾਨ ਜੀ ਦੇ ਅੱਗੇ ਚੜ੍ਹਾ ਕੇ ਸਾਈਡ 'ਤੇ ਰੱਖਣਾ ਹੈ, ਮੰਤਰ ਦਾ ਜਪ ਕਰਨਾ। ਇਹਦੇ ਨਾਲ ਡਰ ਤੇ ਗੁੱਸਾ ਤੁਹਾਡਾ ਦੂਰ ਹੋ ਜਾਊਗਾ ਤੇ ਆਤਮ ਵਿਸ਼ਵਾਸ ਵਧੇਗਾ। ਜਪ ਸਮੇਂ ਚਿਹਰੇ ਤੇ ਸ਼ਾਂਤੀ ਦੇ ਭਾਵ ਰੱਖਣੇ ਆ। ਧਨੂ ਰਾਸ਼ੀ ਦੀ ਵਾਰੀ ਆ ਗਈ। ਗੁਰੂ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੀ ਆ। ਸਮਾਂ ਵੀਰਵਾਰ ਸਵੇਰ ਆ। ਬੀਜ ਮੰਤਰ ਕਰੋਗੇ ਓਮ ਗ੍ਰਾਮ ਗ੍ਰੀਮ ਗ੍ਰੌ ਗੁਰਵੇ ਨਮः। ਵੈਦਿਕ ਸੁਝਾਅ ਕੀ ਹੈ ਤੁਹਾਡੇ ਲਈ? ਗੁਰੂ ਕਿਉਂਕਿ ਗਿਆਨ, ਧਰਮ ਤੇ ਆਤਮਿਕ ਪ੍ਰਗਤੀ ਦਾ ਪ੍ਰਤੀਕ ਹੈ। ਵੀਰਵਾਰ ਨੂੰ ਪੀਲਾ ਫਲ ਜਾਂ ਛੋਲਿਆਂ ਦੀ ਦਾਲ ਬਾਅਦ ਚ ਦਾਨ ਕਰ ਦੇਣੀ ਆ। ਉਸ ਵੇਲੇ ਮੰਤਰ ਜਪ ਰਹੇ ਹੋ, ਇਹਦੇ ਨਾਲ ਬੁੱਧੀ ਤੇ ਸੂਝ ਵਧੇਗੀ, ਮਨ ਚ ਹੰਕਾਰ ਘਟੇਗਾ ਤੇ ਜਪ ਸਮੇਂ ਮਨ ਦੇ ਵਿੱਚ ਵਿਸ਼ਵਾਸ ਬਣਾਈ ਰੱਖੋਗੇ। ਮਕਰ ਰਾਸ਼ੀ ਦੀ ਵਾਰੀ, ਸ਼ਨੀ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੀ ਆ। ਰਾਸ਼ੀ ਸਵਾਮੀ ਸ਼ਨੀ ਹੈ, ਸ਼ਨੀ ਦੇਵਤਾ ਨੂੰ ਮਨਾਉਣਾ ਜ਼ਰੂਰੀ ਆ। ਸਮਾਂ ਰਹੇਗਾ ਸ਼ਨੀਵਾਰ ਸਵੇਰ ਜਾਂ ਅਕਸਰ ਸ਼ਨੀ ਦੇ ਜਿੰਨੇ ਉਪਾਅ ਨੇ ਸੂਰਜ ਅਸਤ ਹੋਣ ਤੋਂ ਬਾਅਦ ਕੀਤੇ ਜਾਂਦੇ ਆ। ਬੀਜ ਮੰਤਰ ਓਮ ਸ਼ਮ ਸ਼ਨੈਸ਼ਚਰਾਏ ਨਮः। ਵੈਦਿਕ ਸੁਝਾਅ, ਸ਼ਨੀ ਗ੍ਰਹਿ ਕਰਮ, ਸਬਰ ਤੇ ਨਿਆਂ ਦਾ ਪ੍ਰਤੀਕ ਹੈ। ਸ਼ਨੀਵਾਰ ਨੂੰ ਤਿਲ ਦਾ ਤੇਲ ਦੀਪਕ 'ਚ ਜਗਾਓ, ਇਹ ਮੰਤਰ ਜਪੋ, ਮਾਲਾ ਪੂਰੀ ਕੱਢੋ। ਇਹਦੇ ਨਾਲ ਮਨ 'ਚ ਸਥਿਰਤਾ ਤੇ ਜੀਵਨ 'ਚ ਨਿਆਂ ਆਏਗਾ। ਜਪ ਸਮੇਂ ਨਿਮਰਤਾ ਰੱਖਣੀ ਹੈ। ਕੁੰਭ ਰਾਸ਼ੀ ਦੀ ਵਾਰੀ ਆ ਗਈ। ਸ਼ਨੀ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੇ ਹਾਂ ਕਿਉਂਕਿ ਤੁਹਾਡਾ ਰਾਸ਼ੀ ਸਵਾਮੀ ਵੀ ਸ਼ਨੀ ਦੇਵ ਆ।
ਸਮਾਂ ਰਹੇਗਾ ਸ਼ਨੀਵਾਰ, ਸਵੇਰ ਵੀ ਕਰ ਸਕਦੇ ਹੋ, ਸ਼ਾਮ ਨੂੰ ਵੀ। ਪ੍ਰਮਾਤਮਾ ਹਰ ਵੇਲੇ ਹਾਜ਼ਰ ਨਾਜ਼ਰ ਹੈ ਤੇ ਗ੍ਰਹਿ ਵੀ ਹਾਜ਼ਰ ਨਾਜ਼ਰ ਹੀ ਨੇ, ਪੂਰਾ ਯੂਨੀਵਰਸ ਹਾਜ਼ਰ ਨਾਜ਼ਰ ਹੈ, ਐਨਰਜੀ। ਬੀਜ ਮੰਤਰ ਓਮ ਪ੍ਰਾਮ ਪ੍ਰੇਮ ਪ੍ਰੌਂ ਸ਼ਨਿਸ਼ਚਰਾਏ ਨਮः। ਵੈਦਿਕ ਸੁਝਾਅ, ਸ਼ਨੀ ਮਨੁੱਖ ਨੂੰ ਕਰਮ ਦੀ ਸੂਝ ਤੇ ਧੀਰਜ ਦਿੰਦਾ ਹੈ। ਸ਼ਨੀਵਾਰ ਨੂੰ ਤੁਸੀਂ ਕਾਲੇ ਤਿਲ ਦਾ ਤੇਲ ਦਾਨ ਕਰਨਾ ਹੈ, ਮੰਤਰ ਜਪਣਾ ਹੈ। ਇਸ ਨਾਲ ਰੁਕਾਵਟਾਂ ਹੌਲੀ ਹੌਲੀ ਦੂਰ ਹੁੰਦੀਆਂ। ਜਪ ਸਮੇਂ ਮਨ ਵਿੱਚ ਸ਼ਾਂਤੀ ਰੱਖਣੀ ਹੈ। ਮੀਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਗੁਰੂ ਗ੍ਰਹਿ ਦਾ ਬੀਜ ਮੰਤਰ ਦੇਣ ਲੱਗੀ ਹਾਂ। ਸਮਾਂ ਵੀਰਵਾਰ ਸਵੇਰੇ। ਬੀਜ ਮੰਤਰ ਓਮ ਗ੍ਰਾਮ ਗ੍ਰੀਂ ਗ੍ਰੌ ਗੁਰਵੇ ਨਮः। ਵੈਦਿਕ ਸੁਝਾਅ ਤੁਹਾਡੇ ਲਈ, ਗੁਰੂ ਗ੍ਰਹਿ ਧਰਮ, ਗਿਆਨ ਤੇ ਆਤਮਿਕ ਉત્ਥਾਨ ਦਾ ਪ੍ਰਤੀਕ ਹੈ। ਵੀਰਵਾਰ ਨੂੰ ਪੀਲੇ ਕੱਪੜੇ ਪਾ ਕੇ ਤੇ ਪੀਲਾ ਫਲ ਅਰਪਿਤ ਕਰਕੇ ਇਹ ਮੰਤਰ ਜਪਣਾ ਤੁਸੀਂ। ਇਹਦੇ ਨਾਲ ਤੁਹਾਡੀ ਬੁੱਧੀ ਤੇ ਆਤਮਿਕ ਰੋਸ਼ਨੀ ਵਧੇਗੀ। ਜਪ ਸਮੇਂ ਵਿਸ਼ਵਾਸ ਅਟੁੱਟ ਰੱਖਣਾ ਆ। ਲਗਾਤਾਰ ਬੋਲਣਾ ਪਿਆ। ਇਹ ਸੀ ਤੁਹਾਡੀਆਂ ਬਾਰਾਂ ਰਾਸ਼ੀਆਂ, ਬਾਰਾਂ ਰਾਸ਼ੀਆਂ ਤੇ ਉਹਨਾਂ ਨਾਲ ਸੰਬੰਧਿਤ ਬੀਜ ਮੰਤਰ, ਜਾਪ ਮੰਤਰ ਦਿੱਤੇ ਆ। ਦੂਜੀਆਂ ਦੋ ਕੈਟੇਗਰੀ ਮੈਂ ਬਿਲਕੁਲ ਨਹੀਂ ਦੇ ਸਕਦੀ, ਕਿਉਂਕਿ ਉੱਥੇ ਤਾਂ ਫਿਰ ਬੜਾ ਹੀ ਔਖਾ ਪੰਧ ਹੈ। ਉਹ ਸਿੰਪਲੀਸਿਟੀ 'ਚ ਅਸੀਂ ਬੈਨੀਫੀਸ਼ੀਅਲ ਕੰਮ ਕਰਨਾ ਆ। ਤੁਸੀਂ ਦੱਸੀ ਵਿਧੀ ਵਿਧਾਨ ਅਨੁਸਾਰ ਸੁੱਚਮਤਾ ਤੇ ਸ਼ਰਧਾ ਰੱਖਦਿਆਂ ਹੋਇਆਂ ਇਹਨਾਂ ਬੀਜ ਮੰਤਰਾਂ ਦਾ ਜਾਪ ਕਰ ਸਕਦੇ ਹੋ। ਇਹ ਹੰਡਰਡ ਪਰਸੈਂਟ ਸੇਫ ਨੇ, ਹੰਡਰਡ ਪਰਸੈਂਟ ਯਕੀਨਨ ਸੇਫ ਹਨ, ਕਿਉਂਕਿ ਇਹ ਕਿਸੇ ਦੇ ਨੁਕਸਾਨ ਲਈ ਤਾਂ ਅਸੀਂ ਕਰ ਨਹੀਂ ਰਹੇ, ਸਗੋਂ ਇਹ ਅਸੀਂ ਆਪਣੇ ਫਾਇਦੇ ਲਈ ਕਰ ਰਹੇ ਹਾਂ। ਸੋ ਜੇ ਇਹ ਗਿਆਨ ਤੁਹਾਨੂੰ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਸ਼ੀ ਤਾਂ ਦੱਸ ਦਿਓ ਤੇ ਤੁਸੀਂ ਕਿਹੜਾ ਬੀਜ ਮੰਤਰ ਕਰਨ ਜਾ ਰਹੇ ਹੋ। ਸਬਸਕ੍ਰਾਈਬ Dr thirteen Kaur channel ਕਰਨਾ ਨਾ ਭੁੱਲੋ। ਚੈਨਲ ਦੇ ਹਾਈਪ ਆਪਸ਼ਨ ਨੂੰ ਦਬਾ ਦਿਓ, ਜੁਆਇਨ ਦੇ ਆਪਸ਼ਨ ਨੂੰ ਦਬਾ ਦਿਓ, ਤਾਂ ਜੋ ਤੁਹਾ ਹਰ ਨਵੀਂ ਵੀਡੀਓ ਦੀ ਆਤਮਿਕ ਊਰਜਾ ਸਿੱਧੀ ਤੁਹਾਡੇ ਤੱਕ ਪਹੁੰਚੇ। ਰੱਬ ਤੁਹਾਡੇ ਜੀਵਨ ਵਿੱਚ ਸ਼ਾਂਤੀ, ਰੋਸ਼ਨੀ ਤੇ ਸਮਰਿੱਧੀ ਭਰ ਦੇਵੇ। ਅਸੀਂ ਮਿਲਦੇ ਹਾਂ ਅਗਲੀ ਵੀਡੀਓ 'ਚ। Till then bye bye. ਇੱਕ ਨਵਾਂ ਵੈਦਿਕ ਰਹੱਸ ਹੋਰ ਖੋਲਾਂਗੀ। ਇੱਕ ਗੱਲ ਦੇਖ ਲਿਓ, ਪਿੰਨਡ ਕਮੈਂਟ ਕਰਾਂਗੀ, ਉਹਦੇ ਵਿੱਚ ਵੀਡੀਓ ਤਾਂ ਤੁਸੀਂ ਦੇਖ ਲਓ, ਵਿਧੀ ਵਿਧਾਨ ਵੀ ਦੇਖ ਲਿਓ। ਪਿੰਨਡ ਕਮੈਂਟ ਜਿਹੜਾ ਮੈਂ ਕਰਨ ਲੱਗੀ ਹਾਂ, ਉਹਦੇ 'ਚ ਮੈਂ ਸਾਰੇ ਬਾਰਾਂ ਰਾਸ਼ੀਆਂ ਦੇ ਬਾਰਾਂ ਬੀਜ ਮੰਤਰ ਲਿਖ ਦੇਣੇ ਆ, ਕਿਉਂਕਿ ਉਚਾਰਨ ਵੇਲੇ ਤੁਹਾਡੀ ਸ਼ੁੱਧਤਾ ਤੇ ਸਵਾਲੀਆ ਚਿੰਨ੍ਹ ਲੱਗ ਸਕਦਾ। ਉੱਥੋਂ ਉਤਾਰ ਲੈਣਾ ਕਾਪੀ ਤੇ, ਫਿਰ ਉਹ ਜਿਹੜੇ ਮੈਂ ਵਿਧੀ ਤੇ ਤਰੀਕੇ ਦੱਸਿਆ ਉਸ ਤਰ੍ਹਾਂ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਨੂੰ ਅਰਾਧਨਾ ਹੈ, ਆਪਣੇ ਰਾਸ਼ੀ ਸਵਾਮੀ ਨੂੰ ਖੁਸ਼ ਕਰਨਾ, ਤੁਹਾਨੂੰ ਸਭ ਕੁਝ ਮਿਲੇਗਾ, ਇਹ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ। ਮਿਲਾਂਗੇ ਫਿਰ, ਬਾਏ ਬਾਏ।